ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਸਿਵਲ ਲਾਈਨ ਪੁਲਿਸ ਥਾਣੇ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ। ਬਠਿੰਡਾ ਦਾ ਨਾਮੀ ਐਲਨ ਇੰਸਟੀਚਿਊਟ, ਜਿਸ ਦੇ ਇੱਕ ਟੀਚਰ ਤੇ ਇਲਜ਼ਾਮ ਨੇ ਕਿ ਉਸ ਦੇ ਵੱਲੋਂ ਇੱਕ ਲੜਕੀ ਨੂੰ ਮੈਸੇਜ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸ਼ਖਸ ਦਾ ਕਹਿਣਾ ਹੈ ਕਿ ਉਸ ਦੀ ਬੇਟੀ ਇਸ ਇੰਸਟੀਚਿਊਟ ਦੇ ਵਿੱਚ ਪੜ੍ਹਦੀ ਹੈ ਤੇ ਉੱਥੇ ਅਧਿਆਪਕ ਦੇ ਵੱਲੋਂ ਹੁਣ ਉਸ ਨੂੰ ਮੈਸੇਜ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਤੇ ਅਗਲੀ ਕਾਰਵਾਈ ਵੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਇਹ ਨਾਮੀ ਇੰਸਟੀਚਿਊਟ, ਜਿਸ ਦਾ ਨਾਮ ਐਲਨ ਇੰਸਟੀਚਿਊਟ ਬਠਿੰਡਾ ਦਾ, ਤੇ ਸਿਵਲ ਲਾਈਨ ਪੁਲਿਸ ਥਾਣੇ ਦੇ ਵਿੱਚ ਇੱਕ ਪਿਤਾ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਕਿ ਉਹਨਾਂ ਦੀ ਬੇਟੀ ਇਸ ਇੰਸਟੀਚਿਊਟ ਦੇ ਵਿੱਚ ਪੜ੍ਹਦੀ ਹੈ ਤੇ ਉੱਥੇ ਦੇ ਇੱਕ ਅਧਿਆਪਕ ਦੇ ਵੱਲੋਂ ਮੈਸੇਜ ਕਰਕੇ ਬੇਟੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਬਾਬਤ ਸੰਬੰਧਿਤ ਪੁਲਿਸ ਅਧਿਕਾਰੀਆਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਬ੍ਰਦਰ, ਇਹ ਐਲਨ ਇੰਸਟੀਚਿਊਟ ਹੈ, Model Town Phase 1 Bathinda branch ਹੈ ਐਲਨ ਦੀ। ਇੱਥੇ ਬੱਚੇ ਪੜ੍ਹਦੇ ਆ, ਮੇਰੀ ਬੇਟੀ ਪੜ੍ਹਦੀ ਹੈਗੀ ਹੈ ਮੈਡੀਕਲ ਦੇ ਵਿੱਚ। ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕੁਮਾਵਤ, ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ, ਗਲਤ ਚੈਟ ਕਰਕੇ ਪਰੇਸ਼ਾਨ ਕਰਦਾ ਹੈ। ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਪਤਾ ਨਹੀਂ ਕਿੱਥੋਂ ਉਹਨੇ ਬੇਟੀ ਦੀ ਆਈਡੀ ਲਿੱਤੀ, ਉਹਨੇ ਚੈਟ ਸਟਾਰਟ ਕੀਤੀ, ਬੇਟੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਬੇਟੀ ਮੇਰੀ ਡਿਪਰੈਸ਼ਨ 'ਚ ਹੈ, ਇੱਕ ਹਫ਼ਤੇ ਤੋਂ ਉਹ ਪਰੇਸ਼ਾਨ ਚੱਲ ਰਹੀ ਹੈ। ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ, ਬੇਟੀ ਨੇ ਦੱਸਿਆ ਸਾਰਾ ਕੁਝ, ਇੱਥੇ ਆਹ ਚੈਟ ਇਸ ਤਰ੍ਹਾਂ ਟੀਚਰ ਕਰ ਰਿਹਾ। ਇੱਕ ਹਫ਼ਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀਗੀ, ਸਰ ਆਹ ਤੁਸੀਂ ਚੈਟ ਕੀਤੀ ਹੈ, ਜੋ ਵੀ ਮੇਰਾ ਉਰੇ WhatsApp ਤੇ ਚੱਲ ਰਿਹਾ। ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ, ਬੇਟੀ ਨੂੰ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਤਾਂ ਚੈਟ ਰਾਤ ਨੂੰ ਬੱਚਿਆਂ ਨਾਲ ਕਰਦਾ। ਔਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ, ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ, ਮੈਡੀਕਲ ਦੀ ਪੜ੍ਹਾਈ ਕਰਦੀ, ਪਿਛਲੇ ਇੱਕ ਹਫ਼ਤੇ ਤੋਂ ਪਰੇਸ਼ਾਨ ਚੱਲ ਰਹੀ ਹੈ।
ਗਲਤ ਮੈਸੇਜ ਪਾਉਂਦਾ, ਚੈਟ ਕਰਨ ਦਾ ਮਕਸਦ?
ਚੈਟ ਕਰਦਾ ਜੀ। ਮੇਰੀ ਬੇਟੀ ਨੇ ਕਿਹਾ, ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਮੇਰੀ ਬੇਟੀ, ਉਹ ਕਹਿੰਦਾ ਕਿੱਥੇ ਮਿਲਦੀ ਹੈ? ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚਿਊਟ ਹੀ ਪੜ੍ਹਦੀ ਹਾਂ, ਇੰਸਟੀਚਿਊਟ ਹੀ ਹੁੰਦੀ ਹਾਂ। ਨਹੀਂ, ਉਹ ਕਹਿੰਦੇ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਬਾਹਰ ਮਿਲਣ ਲਈ ਪੁੱਛ ਰਿਹਾ ਹੁਣ ਬਾਰ-ਬਾਰ, ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਜੋ ਵੀ ਚੈਟ ਦੇ।
ਕੋਈ ਸ਼ਿਕਾਇਤ ਕੀਤੀ ਇੰਸਟੀਚਿਊਟ ਦੇ ਓਨਰ ਨੂੰ, ਕੋਈ ਗੱਲਬਾਤ ਹੋਈ ਹੈ ਤੁਹਾਡੀ?
ਇੰਸਟੀਚਿਊਟ ਦੇ ਓਨਰ ਨੂੰ ਅਸੀਂ ਉਰੇ ਇੰਸਟੀਚਿਊਟ ਹੈੱਡ ਨੂੰ ਮਿਲੇ ਹੈਗੇ ਆ। ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ 'ਚ ਲੁਕੋਤਾ ਹੈ, ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ, ਟੇਬਲ ਤੇ ਗੱਲ ਕਰ ਲਓ, ਤੁਸੀਂ ਓਪਨਲੀ ਗੱਲ ਨਾ ਕਰੋ, ਤੁਸੀਂ ਪੁਲਿਸ 'ਚ ਨਾ ਜਾਓ, ਤੁਸੀਂ ਮੀਡੀਆ ਨਾ ਕਰੋ। ਕਿਉਂ ਮੈਂ ਅੱਜ ਸਟੈਪ ਤਾਂ ਚੁੱਕਿਆ ਹੈਗਾ ਕਿ ਬੱਚਿਆਂ ਨੂੰ ਬਾਹਰ ਪੜ੍ਹਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਵਾਸਤੇ, ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ? ਅੱਜ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕਿ ਚੁੱਪ ਕਰ ਜਾਂਦੇ ਆ ਕਿ ਗੱਲ ਬਾਹਰ ਨਾ ਆਵੇ, ਚਲੋ ਕੋਈ ਗੱਲ ਨਹੀਂ।
ਸ਼ਿਕਾਇਤ ਕੀਤੀ ਹੈ ਬ੍ਰਦਰ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ?
ਅਸੀਂ ਹੁਣ PCR ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾ ਹੈਗਾ, PCR ਆਈ ਹੋਈ ਹੈ ਔਰ SHO ਸਾਹਿਬ ਵੀ ਉਰੇ ਆ ਰਹੇ ਹੁਣ, ਫੋਨ ਤੇ ਗੱਲ ਹੋਈ ਹੈ, ਉਹ ਆ ਰਹੇ।
ਕਿਹੋ ਜਿਹੀ ਡਿਮਾਂਡ ਕਰਦੇ ਹੋ, ਕਿਸ ਤਰ੍ਹਾਂ ਦੀ ਸਜ਼ਾ ਹੋਵੇ ਉਹ ਜਿਹੇ ਬੰਦੇ ਨੂੰ?
ਅਸੀਂ ਇਸ ਚਾਹੁੰਦੇ ਹਾਂ ਕਿ ਇਸ ਘਟਨਾਕ੍ਰਮ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ, ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੁਹਾਡੀ ਬੇਟੀ ਨੇ ਤੁਹਾਨੂੰ ਕਦੋਂ ਇਹ ਗੱਲ ਦੱਸੀ ਹੈ?
ਸਾਨੂੰ ਇਹ ਗੱਲ ਅੱਜ ਸਵੇਰ ਪਤਾ ਲੱਗੀ ਹੈ ਕਿ ਬੱਚਾ ਪਰੇਸ਼ਾਨ ਚੱਲ ਰਿਹਾ ਸੀਗਾ। ਮੇਰੀ ਬੱਚੀ ਦੇ ਨੰਬਰ ਅੱਗੇ 500 550 ਨੰਬਰ ਆਉਂਦੇ ਸੀਗੇ, ਪਿਛਲੀ ਵਾਰ ਨੰਬਰ ਚੈੱਕ ਕੀਤੇ ਉਹਦੇ ਇਕੱਲੇ 31 ਨੰਬਰ ਆਏ ਆ। ਬੱਚੀ ਪੜ੍ਹਨ 'ਚ ਹੁਸ਼ਿਆਰ ਸੀਗੀ। ਮੈਨੂੰ ਪਰੇਸ਼ਾਨੀ ਸੀਗੀ, ਮੈਂ ਸੋਚ ਰਿਹਾ ਸੀ ਕਿ ਸ਼ਾਇਦ ਬੱਚੇ ਨੂੰ ਪੜ੍ਹਾਈ 'ਚ ਕੋਈ ਦਿੱਕਤ ਹੈ। ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਿਹਾ ਸੀ, ਬੇਟਾ ਅਗਰ ਤੇਰੇ ਤੋਂ ਪੜ੍ਹਾਈ ਨਹੀਂ ਹੁੰਦੀ ਮੈਡੀਕਲ ਦੀ, ਤੂੰ ਛੋੜ ਦੇ। ਬਟ ਸਾਨੂੰ ਅੱਜ ਪਤਾ ਲੱਗਿਆ ਕਿ ਉਹ ਬੰਦਾ ਮੇਰੀ ਬੇਟੀ ਨੂੰ ਰਾਤ ਨੂੰ ਚੈਟ ਤੇ ਪਰੇਸ਼ਾਨ ਕਰਦਾ।
ਸੁਨੀਲ ਗੁਪਤਾ।
ਗੁਪਤਾ ਜੀ, ਕਿਹੜਾ ਇੰਸਟੀਚਿਊਟ ਹੈ, ਕਿੱਥੇ ਬੈਠੇ ਇਸ ਟਾਈਮ?
Allen institute.
ਕੀ ਹੋਇਆ ਕੀ ਹੈ? ਬਾਹਰ ਪੇਰੈਂਟਸ ਹੰਗਾਮਾ ਕਰ ਰਹੇ ਆ, ਕਹਿੰਦੇ ਬੱਚੀ ਨੂੰ ਅਸ਼ਲੀਲ ਮੈਸੇਜ ਭੇਜੇ ਜਾਂਦੇ ਨੇ, ਚੈਟ ਕੀਤੀ ਜਾਂਦੀ ਹੈ, ਸੱਚਾਈ ਕੀ ਹੈ?
ਸਾਨੂੰ ਨਹੀਂ ਪਤਾ, ਇਹਨਾਂ ਨੂੰ ਵੀ ਸੁਬਾਹ ਹੀ ਪਤਾ ਲੱਗਿਆ ਇਹਨਾਂ ਦੇ ਮੁਤਾਬਿਕ, ਔਰ ਇਹਨਾਂ ਨੇ ਆ ਕੇ ਇੱਥੇ ਉਹਦੇ ਚਪੇੜੇ ਚਪੂੜੇ ਮਾਰੇ ਟੀਚਰ ਦੇ, ਹਨਾ, ਕੁੱਟਾ। ਹਾਲੇ ਸਾਨੂੰ ਤਾਂ ਪਤਾ ਹਾਲੇ ਵੀ ਨਹੀਂ ਹੈ ਪੂਰਾ ਕੀ ਹੈ ਕੀ ਨਹੀਂ ਹੈ। ਇਹਨਾਂ ਨੇ ਨਾ ਸਾਨੂੰ ਕੁਝ ਦਿਖਾਇਆ, ਨਾ ਹੀ ਟੀਚਰ ਦੇ ਬਾਰੇ ਕੁਝ ਪਤਾ ਸਾਨੂੰ।
ਕੌਣ ਟੀਚਰ ਕੌਣ ਹੈ, ਕਿਤੇ ਐਲੀਗੇਸ਼ਨ ਨੇ, ਕੀ ਨਾਮ ਹੈ ਉਹਦਾ?
ਉਹਨਾਂ ਦਾ ਨਾਮ ਰਾਹੁਲ ਵਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਹ ਬੀਕਾਨੇਰ ਦੇ ਹੈ।
ਅੱਛਾ, ਇਹ ਦੱਸੋ, ਇਸ ਘਟਨਾ ਨੂੰ ਕਿਵੇਂ ਦੇਖਦੇ ਹੋ ਜੀ? ਵਾਕਿਆ ਦੇ ਵਿੱਚ ਹੀ ਇਸ ਤਰ੍ਹਾਂ ਕਰਦਾ ਹੋਇਆ ਤੁਹਾਡਾ ਟੀਚਰ, ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਇਹ ਤਾਂ ਮਤਲਬ ਅਗਰ ਕੋਈ ਐਸੇ ਸਾਡੀ ਨੌਲੇਜ ਆਉਂਦਾ ਤਾਂ ਅਸੀਂ ਇਮੀਡੀਏਟਲੀ ਟਰਮੀਨੇਟ ਕਰਦੇ ਹਾਂ। ਸਾਡੀ ਆਪਦੀਆਂ ਪਾਲਿਸੀਜ਼ ਹੈ, ਪੂਰਾ ਐਕਸ਼ਨ ਲਿਆ ਜਾਂਦਾ ਹੈ, ਇੱਦਾਂ ਨਹੀਂ ਹੈ।
ਲੱਗਦਾ ਨਹੀਂ ਐਡਾ ਵੱਡਾ ਤੁਹਾਡਾ ਇੰਸਟੀਚਿਊਟ ਹੈ, ਐਡਾ ਅਦਾਰਾ ਹੈ, ਰੈਪੂਟੇਸ਼ਨ ਤਾਂ ਖਰਾਬ ਹੋਏਗੀ ਨਾ ਜੀ ਮਾਰਕੀਟ ਦੇ ਵਿੱਚ?
ਮਤਲਬ ਨਹੀਂ, ਰੈਪੂਟੇਸ਼ਨ ਜੇ ਅਸੀਂ ਐਕਸ਼ਨ ਨਹੀਂ ਲੈਂਦੇ ਫਿਰ ਹੁੰਦੀ ਹੈ ਨਾ। ਮਤਲਬ ਅਸੀਂ ਜੇ ਸਾਡੀ ਨੌਲੇਜ ਆਉਂਦਾ, ਇਹਨਾਂ ਨੂੰ ਚਾਹੀਦਾ ਸੀ ਵੀ ਸਾਨੂੰ ਇੱਕ ਵਾਰੀ ਇੰਟੀਮੇਟ ਤਾਂ ਕਰਦੇ। ਅਗਰ ਇਹਨਾਂ ਦੀ ਨੌਲੇਜ ਹੈ ਕੋਈ ਚੀਜ਼ ਹੈ, ਆਪੇ ਕਾਨੂੰਨ ਆਪਦੇ ਹੱਥ 'ਚ ਲੈਣ ਦਾ ਤਾਂ ਮਤਲਬ ਨਹੀਂ ਹੈ ਨਾ।
ਕੋਈ ਚੈਟ ਵਗੈਰਾ ਦਿਖਾਤੀ ਇਹਨਾਂ ਨੇ ਤੁਹਾਨੂੰ? ਦਿਖਾਈ ਹੈ ਕੋਈ?
ਨਹੀਂ ਦਿਖਾਈ, ਕੋਈ ਨਹੀਂ ਦਿਖਾਇਆ, ਕੁਝ ਵੀ ਨਹੀਂ ਦਿਖਾਇਆ।
ਤੇ ਅੱਜ ਤੱਕ ਟੀਚਰ ਨੂੰ ਤੁਹਾਡੇ ਕੋਲੋਂ ਪੁੱਛਿਆ ਗਿਆ ਜੀ ਕੀ ਗੱਲ ਹੋਈ ਹੈ, ਪੁੱਛਗਿੱਛ ਕੀਤੀ ਗਈ ਹੈ ਤੁਹਾਡੇ ਕੋਲੋਂ?
ਤੁਸੀਂ ਪ੍ਰੋਫੈਸਰ ਸਾਹਿਬ ਨਾਲ ਕੀਤੀ ਹੈ ਗੱਲ ਜੀ?
ਨਾ ਨਾ, ਕੁਝ ਵੀ ਨਹੀਂ ਪੁੱਛਿਆ।
ਤੁਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ ਆਪਣੇ ਟੀਚਰ ਨਾਲ?
ਹਾਲੇ ਗੱਲ ਕਰਨ ਦਾ ਤਾਂ ਮੌਕਾ ਹੀ ਨਹੀਂ ਮਿਲਿਆ ਜੀ। ਆਂਦੇ ਹੀ ਇਹਨਾਂ ਨੇ ਮਤਲਬ ਉਹਨੂੰ ਧਰ ਲਿਆ।
ਚਲੋ ਟੀਚਰ ਨੂੰ ਮਿਲਾ ਦਿਓ, ਕੀ ਕਹਿੰਦਾ, ਉਹਦਾ ਪੱਖ ਲੈ ਲਈਏ ਅਸੀਂ, ਕੀ ਕਹਿੰਦਾ।
ਹਾਂਜੀ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਕੀ ਮਾਮਲਾ ਹੈ ਜੀ? ਇੱਕ ਇੰਸਟੀਚਿਊਟ 'ਚ ਕੋਈ ਹੰਗਾਮਾ ਹੋਇਆ, ਕੋਈ ਰੌਲਾ ਪਿਆ?
ਨੂੰ ਇੱਕ ਕੰਪਲੇਂਟ ਦਿੱਤੀ ਹੈ ਵੀ ਜਿਹੜੀ ਮੇਰੀ ਲੜਕੀ ਹੈ ਉਹ ਐਲਨ ਇੰਸਟੀਚਿਊਟ 'ਚ ਪੜ੍ਹਦੀ ਹੈ, ਮਾਡਲ ਟਾਊਨ ਫੇਸ 1 'ਚ ਜਿਹੜਾ ਇੰਸਟੀਚਿਊਟ ਹੈ, ਤੇ ਕੋਈ ਟੀਚਰ ਹੈ ਜਿਹੜਾ ਮੇਰੀ ਲੜਕੀ ਨੂੰ ਜਿਹੜਾ ਮੈਸੇਜ ਵਗੈਰਾ ਕਰਦਾ ਹੈ। ਜੋ ਅਸੀਂ ਇਸ ਤੇ ਜਿਹੜਾ ਹੈਗਾ ਪੜਤਾਲ ਕਰਕੇ ਜੋ ਬਣਦੀ ਕਾਰਵਾਈ ਹੈ ਐਸ ਪਰ ਲਾਅ ਜਿਹੜੀ ਹੈ ਉਹ ਅਸੀਂ ਕਰ ਰਹੇ ਹਾਂ।
ਕਿੰਨੇ ਕੁ ਸਾਲ ਦੀ ਹੈ ਜੀ ਲੜਕੀ?
ਇਹ ਲੜਕੀ ਦੀ ਏਜ 16 17 ਸਾਲ ਦੀ ਜਿਹੜੀ ਹੈਗੀ।
ਜਿਹੜੇ ਆਰੋਪੀ ਹੈ ਉਹਨਾਂ ਤੋਂ ਵੀ ਪੁੱਛ ਕੀਤੀ ਗਈ ਕੋਈ?
ਇਸ ਸੰਬੰਧੀ ਸਾਡੇ ਕੋਲ ਹਜੇ ਕੰਪਲੇਂਟ ਹੀ ਆਈ ਹੈ ਤੇ ਅਸੀਂ ਇਹਨੂੰ ਜਿਹੜਾ ਵੈਰੀਫਾਈ ਕਰਕੇ ਜਲਦੀ ਜਿਹੜਾ ਹੈਗਾ ਐਸ ਪਰ ਲਾਅ ਇਹਦੀ ਬਣਦੀ ਕਾਰਵਾਈ ਕਰ ਰਹੇ
ਇਹ ਕਿੱਥੇ ਹੈ ਜੀ ਇੰਸਟੀਚਿਊਟ?
ਹਾਂ। ਇਹ ਮਾਡਲ ਟਾਊਨ ਫੇਸ 1 ਚ ਹੈ ਜਿਹੜਾ ਇੰਸਟੀਚਿਊਟ ਹੈ, ਐਲਨ ਇੰਸਟੀਚਿਊਟ।